ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਤੁਹਾਡੇ ਸਾਰਿਆਂ ਦਾ? ਹੋਪਫੁਲੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਰਿਐਕਟ ਕਰਨ ਜਾ ਰਹੇ ਹਾਂ, ਹਿੰਮਤ ਬਾਈ ਦਾ ਗਾਣਾ ਹੈ ਜੀ ਚੰਨ ਚੰਨਾ, ਤੇ ਦੇਖਦੇ ਹਾਂ ਬਾਈ ਨੇ ਕੀ ਬਣਾਇਆ। ਆਜੋ ਫਿਰ। ਓਏ ਹੋਏ, ਕੈਚੀ ਆ ਬੀਟ।
ਤੇਰੇ ਨਾਲ ਗੱਲਾਂ ਕਰਦੀ ਭਰਦਾ ਨਹੀਂ ਮਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ ਅੰਬਰਾਂ ਦਾ ਚੰਨ ਚੰਨਾ।
ਓਏ ਹੋਏ ਹੋਏ,
ਤੇਰੇ ਨਾਲ ਗੱਲਾਂ ਕਰਦੀ ਭਰਦਾ ਨਹੀਂ ਮਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ ਅੰਬਰਾਂ ਦਾ ਚੰਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ।
90s ਵਾਲੀ ਵਾਈਬ ਆ ਨਾ। ਬਈ ਕਿਆ ਸੋਹਣੇ ਸੈੱਟ ਬਣਾਇਆ ਨਾ, ਬਹੁਤ ਸੋਹਣੇ ਸੈੱਟ ਹੈ, ਸ਼ੂਟ ਹੈ। ਇਹ ਗਾਣਾ ਕਿਤੇ ਕਿਤੇ ਨਾ ਇਹਨਾਂ ਦੀ ਬੀਟ ਇਹ ਗਾਣੇ ਦੀ, ਨਿਰਵੈਰ ਬਾਈ ਦਾ ਗਾਣਾ ਆਇਆ ਸੀ ਇਹ, ਹਾਸੇ ਕਰਕੇ ਗਾਣਾ ਇਹ ਉਹਨਾਂ ਦਾ, ਖਿੜਦਾ ਸਰਦਾਰ ਦੇਖ ਕੇ ਅਲੜੇ ਤੇਰੇ ਹਾਸੇ ਨੀ, ਹੈ ਨਾ, ਅਤੇ ਉੱਦਾਂ ਦੀ ਬੀਟ ਹੈ ਅਤੇ ਕਾਫੀ, ਹੈ ਨਾ, ਉਹ ਜਿੱਦਾਂ ਆਪਣੇ ਢਾਡੀ ਗਾਉਂਦੇ ਆ, ਹੈ ਨਾ, ਉਹਦੇ ਨਾਲ ਅਤੇ ਉਹਨਾਂ ਦੀ ਥੋੜ੍ਹੀ ਥੋੜ੍ਹੀ ਉਹ ਬੀਟ ਨਾਲ ਰਲਦੀ ਹੈ, ਹੈ ਨਾ, ਅਤੇ ਕਾਫੀ ਸੋਹਣਾ ਲੱਗਦਾ ਇਹੋ ਜਿਹੀ ਬੀਟ ਜਿਹੜੀ ਨਾ, ਗੀਤ ਕਾਫੀ ਸੋਹਣੇ ਹੁੰਦੇ ਇਹੋ ਜਿਹੀ ਬੀਟ 'ਤੇ।
ਤੇਰੇ ਸਿਰ ਸਿਹਰਾ ਹੋਵੇ, ਆਵੇਂ ਪਿੰਡ ਮੇਰਾ ਹੋਵੇ, ਅੱਧੀਆਂ ਤੇ ਝਾਂਜਰ ਮੇਰੀ ਤੁਹਾਡਾ ਵੇ ਵੇੜਾ ਹੋਵੇ, ਸਿਰ ਤੇ ਮੇਰੇ ਹੋਵੇ ਜਾਗੋ, ਦੇਵਾਂ ਰੰਗ ਬੰਨ ਚੰਨਾ।
ਹੋਏ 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 ਹੋਏ,
ਤੇਰੇ ਨਾਲ ਗੱਲਾਂ ਕਰਦੀ ਭਰਦਾ ਨਹੀਂ ਮਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ ਅੰਬਰਾਂ ਦਾ ਚੰਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ।
ਪਿਆ ਨੀ ਚੰਨ ਚੰਨਾ ਤੇਰੇ ਚੰਨ ਚੰਨਾ। ਸੈੱਟ ਬਹੁਤ ਪਿਆਰੇ ਗਾਣੇ ਦੇ,
ਬਾਪੂ ਦੀਆਂ ਸਲਾਹਾਂ ਵਰਗਾ ਚੰਗਾ ਏ ਮਾਵਾਂ ਵਰਗਾ, ਕੋਲੇ ਬੈਠੰਡ ਜੀ ਕਰਦੇ ਸੱਜਣਾ ਤੂੰ ਛਾਵਾਂ ਵਰਗਾ, ਦਿਲ ਦਾ ਤੂੰ ਸੱਚਾ ਸੁੱਚਾ ਜਿਉਂ ਕਿਰਤੀ ਦਾ ਕੰਮ ਚੰਨਾ।
ਪ੍ਰੋਪਰ ਉਹ 90s ਵਾਲੀ ਫੀਲ ਹੈ ਨਾ। ਖੇਤ 'ਚ ਕੰਮ ਕਰ ਰਿਹਾ, ਵਿਆਹ ਵੀ ਉੱਦਾਂ ਦਾ ਹੀ ਸੀ। ਓਏ ਹੋਏ ਹੋਏ ਹੋਏ,
ਤੇਰੇ ਨਾਲ ਗੱਲਾਂ ਕਰਦੀ ਭਰਦਾ ਨਹੀਂ।
ਬਈ ਕਿਆ ਆਰਟਿਸਟ ਦੀ ਸੋਚ ਹੈ ਬਈ। ਲਿਰਿਕਸ ਤੁਸੀਂ ਦੇਖੇ ਹੋਣਗੇ, ਹੈ ਨਾ, ਹਾਲਾਂਕਿ ਇਹੋ ਜਿਹੇ ਗਾਣਿਆਂ ਵਿੱਚ ਲਿਰਿਕਸ ਮੋਸਟਲੀ ਇਹਨਾਂ ਚੀਜ਼ਾਂ ਦੇ ਨੇੜੇ ਤੇੜੇ ਘੁੰਮਦੇ ਹੈ ਨਾ, ਚੰਨ ਜਾਂ ਹੋ ਗਿਆ ਜਾਂ ਕੁਛ ਵੀ ਹੋ ਗਿਆ, ਬਟ ਕੁਛ ਲਾਈਨਾਂ ਐਸੀਆਂ ਹੁੰਦੀਆਂ ਨੇ ਜਿਹੜਾ ਹੈ ਨਾ ਮੈਂ ਇੱਕ ਆਰਟਿਸਟ ਸੋਚ ਸਕਦਾ, ਕਹਿੰਦੀ ਵੀ ਤੇਰੇ ਨਾਲ ਹੈ ਨਾ ਕੰਮ ਉੱਦਾਂ ਦਾ ਜੇ ਕਿਰਤੀ ਦਾ ਕੰਮ ਚੰਨਾ ਹੈ ਨਾ, ਅਤੇ ਉਹ ਕੋਈ ਕਿਆ ਲਾਈਨ ਲਿਖੀ ਹੈ ਹੈ ਨਾ, ਉਹ ਵੀ ਸੋਚ ਕੇ। ਸੋ ਲਿਖਤ 'ਤੇ ਪ੍ਰੋਪਰ ਕੰਮ ਹੋਇਆ ਹੈ।
ਮਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ ਅੰਬਰਾਂ ਦਾ ਚੰਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ।
ਅੰਬਰਾਂ ਦਾ ਚੰਨ ਚੰਨਾ,
ਅੰਮ੍ਰਿਤਾ ਦੀ ਪ੍ਰੀਤ ਜਿਹਾ ਏ, ਸ਼ਿਵ ਦੇ ਕਿਸੇ ਗੀਤ ਜਿਹਾ ਏ, ਅੱਠੇ ਪਹਿਰ ਖੁਸ਼ ਜਾ ਰਹਿਣਾ ਮਾਂ ਵੀ ਮਨਦੀਪ ਜਿਹਾ ਏ।
ਆਏ ਹਾਏ ਹਾਏ ਹਾਏ, ਅੰਮ੍ਰਿਤਾ ਪ੍ਰੀਤਮ, ਆਏ ਹਾਏ ਹਾਏ ਹਾਏ,
ਤੇਰੇ ਲਈ ਬੁਰਾ ਨਹੀਂ ਸੁਣਦੇ ਅੱਲ੍ਹੜ ਦੇ ਕੰਨ ਚੰਨਾ, ਤੇਰੇ ਨਾਲ ਗੱਲਾਂ ਕਰਦੀ ਭਰਦਾ ਨਹੀਂ ਮਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ ਅੰਬਰਾਂ ਦਾ ਚੰਨ ਚੰਨਾ, ਤੇਰੇ ਤੋਂ ਸੋਹਣਾ ਨਹੀਂਗਾ।
ਭਰਦਾ ਨੀ ਮਨ ਚੰਨਾ, ਅੰਬਰਾਂ ਦਾ ਚੰਨ ਚੰਨਾ। ਉਹ ਸੋਚ ਰਹੀ ਹੀ ਬੈਠੀ ਉੱਥੇ ਬੁੱਕ ਫੜੀ ਨਾ ਉਹਨੇ। ਸੋ ਇਹ ਸੀ ਅੱਜ ਦਾ ਰਿਐਕਸ਼ਨ ਚੰਨ ਚੰਨਾ ਗਾਣੇ ਉੱਤੇ, ਹਿੰਮਤ ਬਾਈ ਦਾ ਗਾਣਾ। ਅਤੇ ਗਾਣਾ ਕਾਫੀ ਸੋਹਣਾ ਹੈ, ਉੱਪਰੋਂ ਹਿੰਮਤ ਬਾਈ ਦੀ ਜਿਹੜੀ ਆਵਾਜ਼ ਹੈ ਨਾ, ਉਹ ਪ੍ਰੋਪਰ ਗਾਣੇ ਦੇ ਉੱਤੇ ਫਿੱਟ ਬੈਠਦੀ ਹੈ। ਅਤੇ ਜੇ ਆਪਾਂ ਗੱਲ ਕਰੀਏ ਲਿਰਿਕਸ ਦੀ, ਲਿਰਿਕਸ ਫਸਟ ਆਫ ਆਲ ਹੈ ਨਾ ਬਹੁਤ ਹੀ ਸਮੂਥਲੀ ਚੱਲ ਰਹੇ ਨੇ ਬੀਟ ਦੇ ਨਾਲ ਨਾਲ, ਅਤੇ ਲਿਰਿਕਸ ਦੇ ਵਿੱਚ ਵੇਰੀਏਸ਼ਨ ਬਹੁਤ ਹੈ। ਲਾਸਟ ਤੁਸੀਂ ਜਿਹੜਾ ਸਟੈਂਜਾ ਗਿਆ ਨਾ, ਉਹਦੇ ਵਿੱਚ ਪਤਾ ਲੱਗਦਾ ਹੈ ਹਾਂ ਵੀ ਰਾਈਟਰ ਨੂੰ ਕਿੰਨੀ ਇਤਿਹਾਸ ਦੀ, ਕਿੰਨੀ ਆਪਣੇ ਸਾਹਿਤ ਦੀ ਨੌਲੇਜ ਹੈ ਨਾ। ਅਤੇ ਕਾਫੀ ਸੋਹਣਾ ਗਾਣਾ ਸੀ। ਅਤੇ ਗਾਣੇ ਇਹੋ ਜਿਹੇ ਮਤਲਬ ਠੀਕ ਹੈ ਨਾ ਵੀ ਨਾ ਬਹੁਤੇ ਹਾਈਪ ਵਾਲੇ ਹੁੰਦੇ ਨਾ ਕੁਛ ਹੋਰ ਹੁੰਦਾ, ਜਸਟ ਨੋਰਮਲ ਬੈਠ ਕੇ ਸੁਣਨ ਵਾਲੇ ਹੁੰਦੇ ਆ। ਕਾਫੀ ਸੋਹਣਾ ਗਾਣਾ। ਅਤੇ ਬਾਕੀ ਜੇ ਸੈਟਸ ਦੀ ਗੱਲ ਕਰੀਏ, ਸੈੱਟ ਬਹੁਤ ਸੋਹਣੇ, 90 ਦੀ ਵਾਈਬ ਉੱਤੇ ਸਾਰੇ ਜਿਹੜਾ ਨਾ Song ਦਾ ਥੀਮ ਹੈ ਸੈੱਟ ਕੀਤਾ ਗਿਆ, ਅਤੇ ਉਸ ਹਿਸਾਬ ਨਾਲ ਸੈੱਟ ਬਹੁਤ ਸੋਹਣੇ ਸੀ। ਅਤੇ ਬਾਕੀ ਤੁਸੀਂ ਵੀ ਦੱਸਿਓ ਗਾਣਾ ਸੁਣ ਕੇ ਤੁਹਾਨੂੰ ਕਿਵੇਂ ਦਾ ਲੱਗਿਆ, ਅਤੇ ਆਪਣਾ ਰਿਐਕਸ਼ਨ ਜ਼ਰੂਰ ਦਿਓ ਕਮੈਂਟ ਵਿੱਚ। ਅਤੇ ਅਗਲੇ ਕਿਹੜੇ ਗਾਣੇ ਤੋਂ ਤੁਹਾਨੂੰ ਰਿਐਕਸ਼ਨ ਚਾਹੀਦਾ ਉਹ ਵੀ ਤੁਸੀਂ ਕਮੈਂਟ ਵਿੱਚ ਮੈਂਸ਼ਨ ਕਰ ਸਕਦੇ ਜੇ। ਅਤੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।